ਹਾਲੇਲੂਇਆ। ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਜੈ ਮਸੀਹ ਦੀ। ਇੱਕ ਵਾਰ ਫਿਰ ਮੈਂ ਤੁਹਾਡੇ ਸਾਹਮਣੇ ਪ੍ਰਭੂ ਦੇ ਵਚਨ ਦੇ ਵਿੱਚੋਂ ਕੁਝ ਆਪਾਂ ਮਨਨ ਕਰਨ ਜਾ ਰਹੇ ਹਾਂ। ਸਿੱਖਾਂਗੇ ਕਿ ਪ੍ਰਭੂ ਦਾ ਵਚਨ ਤੁਹਾਨੂੰ ਅਤੇ ਮੈਨੂੰ ਕਿਸ ਗੱਲ ਦੀ ਸਿੱਖਿਆ ਅਤੇ ਕਿਸ ਗੱਲ ਦੀ ਤਾੜਨਾ ਦਿੰਦਾ ਹੈ। ਹਾਲੇਲੂਇਆ। ਕਿਉਂਕਿ ਪ੍ਰਭੂ ਦਾ ਵਚਨ ਇੱਕ ਜੀਵਤ ਵਚਨ ਹੈ। ਇਹ ਜਿਹੜੀ ਪ੍ਰਭੂ ਦੀ ਬਾਣੀ ਹੈ, ਕੋਈ ਇਮੇਜੀਨੇਸ਼ਨ ਨਹੀਂ ਹੈ, ਕੋਈ ਕਲਪਨਾ ਨਹੀਂ ਹੈ, ਲੇਕਿਨ ਇਹ ਪ੍ਰਭੂ ਦਾ ਕੀ ਹੈ? ਸਾਹ ਹੈ, ਬ੍ਰੈਥ ਹੈ। ਹਾਲੇਲੂਇਆ। ਜਿਸ ਤਰ੍ਹਾਂ ਆਪਾਂ ਸਾਹ ਅੰਦਰ ਨੂੰ ਲੈਂਦੇ ਹਾਂ, ਬਾਹਰ ਨੂੰ ਕੱਢਦੇ ਹਾਂ, ਉਸੇ ਤਰ੍ਹਾਂ ਪ੍ਰਭੂ ਦਾ ਵਚਨ, ਪ੍ਰਭੂ ਦਾ ਕਲਾਮ ਤੁਹਾਡੇ ਅਤੇ ਮੇਰੇ ਜੀਵਨ ਦੇ ਵਿੱਚ ਇੱਕ ਜ਼ਿੰਦਗੀ ਨੂੰ ਜਿਉਣ ਦਾ ਢੰਗ, ਤਰੀਕਾ ਅਤੇ ਮੈਥਡ ਦੱਸਦਾ ਹੈ। ਹਾਲੇਲੂਇਆ। ਅੱਜ ਆਪਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਜਿਹੜੇ ਸਚਿਆਰੇ ਨੇ, ਜਿਹੜੇ ਸੱਚ ਦੇ ਰਾਹ ਉੱਤੇ ਚੱਲਦੇ ਨੇ, ਜਿਹੜੇ ਪ੍ਰਭੂ ਦੇ ਕਲਾਮ ਨੂੰ ਸੁਣਨ ਦੇ ਨਾਲ-ਨਾਲ ਉਹਦੇ ਉੱਤੇ ਅਮਲ ਕਰਦੇ ਨੇ, ਪ੍ਰਭੂ ਦੇ ਵਚਨ ਦੇ ਅਨੁਸਾਰ ਚੱਲਦੇ ਨੇ ਅਤੇ ਸੱਚ ਦਾ ਸਹਾਰਾ ਲੈਂਦੇ ਨੇ, ਤੇ ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਉਹ ਕਿਸ ਤਰ੍ਹਾਂ ਦੇ ਲੋਕ ਹੋਣਗੇ। ਹਾਲੇਲੂਇਆ। ਅਤੇ ਉਹਨਾਂ ਨੂੰ ਮੈਂ ਕੀ ਦਿਆਂਗਾ? ਅੱਜ ਪੜ੍ਹਾਂਗੇ ਆਪਾਂ ਕਹਾਉਤਾਂ ਦੀ ਕਿਤਾਬ, ਉਹਦਾ 2 ਅਧਿਆਇ 21 ਆਇਤ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਸਚਿਆਰ ਹੀ ਧਰਤੀ ਉੱਤੇ ਵਸਣਗੇ ਅਤੇ ਖਰੇ ਹੀ ਉਹਦੇ ਵਿੱਚ ਰਹਿ ਜਾਣਗੇ। ਹਾਲੇਲੂਇਆ। ਪ੍ਰਭੂ ਦੇ ਵਚਨ ਦੇ ਵਿੱਚ ਬੜੀ ਇੱਕ ਅਲੌਕਿਕ ਅਤੇ ਚਮਤਕਾਰੀ ਇੱਕ ਗੱਲ ਨੂੰ ਪ੍ਰਭੂ ਦੇ ਵਚਨ 'ਚ ਬਿਆਨ ਕੀਤਾ ਹੋਇਆ ਹੈ ਕਿ ਕਿਸ ਤਰ੍ਹਾਂ ਪ੍ਰਭੂ ਦਾ ਵਚਨ ਕਹਿੰਦਾ, ਜਿਹੜੇ ਸਚਿਆਰ ਹੀ ਧਰਤੀ ਉੱਤੇ ਵਸਣਗੇ, ਹਾਲੇਲੂਇਆ, ਅਤੇ ਖਰੇ ਹੀ ਪ੍ਰਭੂ ਦੇ ਵਿੱਚ ਰਹਿ ਜਾਣਗੇ, ਰਹਿਣਗੇ ਜਾਂ ਰਹਿ ਜਾਣਗੇ। ਹਾਲੇਲੂਇਆ। ਦੇਖੋ, ਪ੍ਰਭੂ ਨੇ ਵਾਅਦੇ ਆਪਣੇ ਲੋਕਾਂ ਦੇ ਨਾਲ ਕੀਤੇ ਹੋਏ ਸੀ। ਜਦੋਂ ਇਜ਼ਰਾਈਲੀ ਲੋਕ ਮਿਸਰ ਦੇ ਵਿੱਚ ਗੁਲਾਮ ਸੀ, ਦੁਹਾਈ ਦਿੰਦੇ ਸੀ, ਉਹਨਾਂ ਨੂੰ ਉਹਨਾਂ ਦੀ ਜਿਹੜੀ ਮਜ਼ਦੂਰੀ, ਜਿਹੜੀ ਉਹ ਮਿਹਨਤ ਕਰਦੇ ਸੀ, ਉਹਨਾਂ ਨੂੰ ਉਹਦਾ ਮਿਹਨਤਾਨਾ ਜਿਹੜਾ ਨਹੀਂ ਮਿਲਦਾ ਸੀ। ਉਹ ਰੋਂਦੇ ਸੀ, ਉਹਨਾਂ ਨੂੰ ਪ੍ਰੋਪਰ ਜਿਹੜਾ ਖਾਣਾ ਵੀ ਨਹੀਂ ਦਿੱਤਾ ਜਾਂਦਾ ਸੀ, ਉਹਨਾਂ ਨੂੰ ਮਾਰਿਆ ਜਾਂਦਾ ਸੀ, ਉਹਨਾਂ ਨੂੰ ਕੁੱਟਿਆ ਜਾਂਦਾ ਸੀ। ਹਾਲੇਲੂਇਆ। ਲੇਕਿਨ ਪ੍ਰਭੂ ਨੇ ਉਹਨਾਂ ਦੀ ਦੁਹਾਈ ਨੂੰ ਸੁਣਿਆ। ਕਿਸ ਤਰ੍ਹਾਂ ਉਹ ਉਹਨਾਂ ਲੋਕਾਂ ਨੂੰ, ਆਪਣੀ ਪਰਜਾ ਨੂੰ ਕਿਸ ਤਰ੍ਹਾਂ ਉਹ ਇਜਿਪਟ ਦੇ ਵਿੱਚੋਂ, ਮਿਸਰ ਦੇ ਵਿੱਚੋਂ ਲੈ ਕੇ ਉਸ ਕਨਾਨ ਦੇਸ਼ ਦੇ ਵੱਲ ਆਇਆ। ਹਾਲੇਲੂਇਆ। ਬਹੁਤ ਸਾਰੇ ਲੋਕ ਰਸਤੇ ਦੇ ਵਿੱਚ ਹੀ ਮਰ ਗਏ। ਉਹਨਾਂ ਦੇ ਵਿੱਚੋਂ ਕਾਲਬ ਤੇ ਯੋਸ਼ੂਆ ਜਿਹੜਾ ਸੀ, ਯਹੋਸ਼ੂਆ, ਉਹ ਉਸ ਵਾਅਦੇ ਵਾਲੀ ਲੈਂਡ ਤੇ ਪਹੁੰਚਿਆ ਜਿਹੜੀ ਉਹਨਾਂ ਨੂੰ ਪ੍ਰਭੂ ਨੇ ਵਾਅਦਾ ਕੀਤਾ ਹੋਇਆ ਸੀ। ਹਾਲੇਲੂਇਆ। ਬਾਕੀ ਜਿੰਨੇ ਵੀ ਸੀ ਜਿਹੜੇ ਜਿਨ੍ਹਾਂ ਨਾਲ ਪ੍ਰਭੂ ਨੇ ਵਾਅਦਾ ਕੀਤਾ ਸੀ, 28 ਤੋਂ 30 ਲੱਖ ਦੇ ਜਿਹੜੇ ਸਕਾਲਰ ਜਿਹੜੇ ਦੱਸਦੇ ਨੇ ਪ੍ਰਭੂ ਦੇ ਵਚਨ ਦੇ ਅਨੁਸਾਰ, ਉਹ ਉਸ ਜਿਹੜਾ ਡੈਜ਼ਰਟ ਸੀ, ਉਹ ਮਾਰੂਥਲ ਦੇ ਵਿੱਚ ਮਰ ਗਏ। ਲੇਕਿਨ ਉਹਨਾਂ ਦੇ ਦੋਹਤਰੇ, ਪੋਤਰੇ, ਦੋਹਤਰੇ ਜੋ ਹੈਗੇ ਸੀ, ਉਹ ਉਹਨਾਂ ਦੇ ਵਿੱਚ ਜਿਹੜੇ ਹੈ ਉਹ watch ਨੇਮ that ਆਏ, ਉਸ ਜਗ੍ਹਾ ਦੇ ਵਿੱਚ ਆਏ। ਹਾਲੇਲੂਇਆ। ਇਸੇ ਤਰ੍ਹਾਂ ਪ੍ਰਭੂ ਕਿੰਨਾਂ ਲੋਕਾਂ ਦਾ ਸਾਥ ਦਿੰਦਾ ਹੈ? ਜਿਹੜੇ ਲੋਕ ਸਚਿਆਰੇ ਨੇ। ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਮੈਂ ਤੁਹਾਡੇ ਵਾਸਤੇ ਪੜ੍ਹਾਂਗਾ ਜ਼ਬੂਰਾਂ ਦੀ ਪੋਥੀ 37 ਦਾ 29, ਉੱਥੇ ਲਿਖਿਆ ਹੋਇਆ ਹੈ, ਜਿਹੜੇ ਧਰਮੀ ਨੇ ਉਹੀ ਧਰਤੀ ਦੇ ਵਾਰਸ ਹੋਣਗੇ। ਹਾਲੇਲੂਇਆ। ਪ੍ਰਭੂ ਦਾ ਵਚਨ ਤੁਹਾਨੂੰ ਅਤੇ ਮੈਨੂੰ ਨਵੇਂ ਨਿਯਮ ਦੇ ਵਿੱਚ ਜਦੋਂ ਬੁੱਕ ਆਫ ਮੈਥਿਊ ਦੀ, ਮਤੀ ਦੀ ਅੰਜੀਲ ਚ ਪੜ੍ਹਦੇ ਹਾਂ, ਉਹ ਹਲੀਮ ਨੇ ਜਿਹੜੇ, ਹਲੀਮ ਉਹ ਜਿਹੜੇ ਸਚਿਆਰੇ ਨੇ, ਜਿਹੜੇ ਖਰੀ ਚਾਲ ਚੱਲਦੇ ਨੇ, ਜਿਹੜਾ ਖਰੇ ਵਚਨ ਦੀ ਕਾਮਨਾ ਕਰਕੇ ਅਤੇ ਖਰੇ ਵਚਨ ਦੇ ਅਨੁਸਾਰ ਚੱਲਦੇ ਨੇ, ਪ੍ਰਭੂ ਉਹਨਾਂ ਨੂੰ ਧਰਤੀ ਦੇ ਵਾਰਸ ਬਣਾਏਗਾ ਅਤੇ ਖਰੇ ਹੀ ਉਹਦੇ ਵਿੱਚ ਰਹਿਣਗੇ। ਹਾਲੇਲੂਇਆ। ਇਸ ਲਈ ਸਚਿਆਰਾ ਬਣਨਾ ਅਤੇ ਪ੍ਰਭੂ ਦੇ ਵਿੱਚ ਖਰੇ ਰਹਿਣਾ ਮਸੀਹ ਲੋਕਾਂ ਦੀ ਫੰਡਾਮੈਂਟਲ ਡਿਊਟੀ ਹੈ। ਇਹ ਉਹਨਾਂ ਦਾ ਫੰਡਾਮੈਂਟਲ ਕਰਤੱਵ ਹੈ ਕਿ ਪ੍ਰਭੂ ਦੇ ਵਿੱਚ ਕਿਸ ਤਰ੍ਹਾਂ ਬਣੇ ਰਹਿਣਾ ਹੈ। ਹਾਲੇਲੂਇਆ। ਇਸੇ ਲਈ ਤੁਹਾਡਾ ਤੇ ਮੇਰਾ ਜੀਵਨ ਸਚਿਆਰਾਂ ਵਾਲਾ ਤੇ ਖਰਾਈ ਵਾਲਾ ਹੋਣਾ ਚਾਹੀਦਾ ਹੈ। ਹਾਲੇਲੂਇਆ। ਯਹੋਵਾ ਜੰਗ ਕਿਹਨਾਂ ਦੀ ਲੜਦਾ ਹੈ? ਯਹੋਵਾ ਪਰਮੇਸ਼ਵਰ ਯਿਸੂ ਮਸੀਹ ਕਿਹਨਾਂ ਦੇ ਨਾਲ ਖੜਦਾ ਹੈ? ਉਹ ਬਦਕਾਰਾਂ ਦੇ ਨਾਲ, ਉਹ ਚੋਰਾਂ ਤੇ ਠੱਗਾਂ ਦੇ ਨਾਲ ਨਹੀਂ ਖੜਦਾ। ਉਹ ਜੰਗ ਉਹਨਾਂ ਦੀ ਲੜਦਾ ਹੈ ਜਿਹੜੇ ਸਚਿਆਰੇ ਨੇ, ਜਿਹੜੇ ਖਰਿਆਈ ਦੇ ਵਿੱਚ ਰਹਿੰਦੇ ਨੇ। ਪ੍ਰਭੂ ਦੇ ਵਚਨ 'ਚ ਜਿਵੇਂ ਲਿਖਿਆ ਹੈ, ਕਹਿੰਦਾ ਖਰੇ ਹੀ ਉਹਦੇ ਵਿੱਚ ਰਹਿ ਜਾਣਗੇ। ਹਾਲੇਲੂਇਆ। ਅੰਤ ਪ੍ਰਭੂ ਦੇ ਲੋਕੋ ਕਿਹੜੇ ਪ੍ਰਭੂ ਦੇ ਵਿੱਚ ਰਹਿਣਗੇ? ਜਿਹੜੇ ਲੋਕ ਖਰੇ ਨੇ ਅਤੇ ਖਰਿਆਈ ਦੇ ਨਾਲ ਆਪਣਾ ਜਿਹੜਾ ਜੀਵਨ ਪ੍ਰਭੂ ਦੀ ਬਾਣੀ ਦੇ ਅਨੁਸਾਰ ਬਤੀਤ ਕਰਦੇ ਨੇ, ਉਹੀ ਲੋਕ ਪ੍ਰਭੂ ਦੀ ਬਾਣੀ ਦੇ ਵਿੱਚ ਅਤੇ ਪ੍ਰਭੂ ਦੇ ਨਾਲ ਖੜੇ ਰਹਿਣਗੇ।
ਹਾਲੇਲੂਇਆ। ਅਪਰਾਈਟ ਵਰਡ ਇੱਕ ਯੂਜ਼ ਕੀਤਾ ਉਹਨਾਂ ਨੇ। ਇਸ ਲਈ ਕੀ ਕਰਨਾ ਹੈ? ਪ੍ਰਭੂ ਦੇ ਵਚਨਾਂ ਦੇ ਅਨੁਸਾਰ ਚੱਲਣਾ ਹੈ। ਆਪਣਾ ਜੀਵਨ ਦੇ ਵਿੱਚ ਸੱਚਾਈ ਅਤੇ ਖਰੇ ਰਹਿਣ ਦੀ ਸ਼ਮਤਾ ਹੋਣੀ ਚਾਹੀਦੀ ਹੈ, ਤਾਂ ਕਿ ਅੰਤ ਦੇ ਦਿਨਾਂ ਦੇ ਵਿੱਚ ਪ੍ਰਭੂ ਤੁਹਾਨੂੰ ਅਤੇ ਮੈਨੂੰ ਉਸ ਧਰਤੀ ਦਾ ਵਾਰਸ ਬਣਾ ਸਕੇ ਜਿੱਥੇ ਅਨੰਤ ਜੀਵਨ ਹੈ, ਜਿੱਥੇ ਕੋਈ ਮਰਨ ਅਤੇ ਮੌਤ ਜਿਹੜੀ ਹੈ ਉਹ ਨਹੀਂ ਹੈ। ਹਾਲੇਲੂਇਆ। ਇਸ ਲਈ ਸਚਿਆਰੇ ਧਰਤੀ ਦੇ ਵਾਰਸ ਹੋਣਗੇ ਅਤੇ ਖਰੇ ਲੋਕ ਪ੍ਰਭੂ ਦੇ ਵਿੱਚ ਰਹਿਣਗੇ। ਬਾਕੀਆਂ ਦੀ ਪ੍ਰਭੂ ਦੇ ਕਲਾਮ ਦੇ ਵਿੱਚ ਕੋਈ ਥਾਂ ਨਹੀਂ ਹੈ। ਹਾਲੇਲੂਇਆ। ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਰੱਬ ਪ੍ਰਭੂ ਤੁਹਾਨੂੰ ਇਹਨਾਂ ਬਚਨਾਂ ਦੇ ਨਾਲ ਪ੍ਰਭੂ ਤੁਹਾਨੂੰ ਬਰਕਤ ਤੇ ਅਸ਼ੀਸ਼ ਦੇਵੇ। ਹਾਲੇਲੂਇਆ। ਆਮੀਨ।